Hello friends, welcome to our channel Mitti Punjab Di. ਦੋਸਤੋ, ਜਿਵੇਂ ਆਪਾਂ ਪਹਿਲਾਂ ਵੀ ਇਤਿਹਾਸ ਦੀ ਗੱਲ ਕਰਦੇ ਹਾਂ ਤੇ ਅੱਜ ਵੀ ਮੈਂ ਤੁਹਾਡੇ ਲਈ ਇੱਕ ਇਤਿਹਾਸ ਦੀ ਗੱਲ ਲੈ ਕੇ ਆਇਆ, ਜੋ ਕਿ ਜੁੜੀ ਹੋਈ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਪਿਆਰੇ ਨੀਲੇ ਘੋੜੇ ਲਈ। ਜਦੋਂ ਇਹਨਾਂ ਦਿਨਾਂ ਵਿੱਚ ਸ੍ਰੀ ਅਨੰਦਪੁਰ ਸਾਹਿਬ ਵਿਖੇ 8 ਮਹੀਨੇ ਦਾ ਘੇਰਾ ਪਿਆ ਤੇ ਖਾਣ ਪੀਣ ਦਾ ਸਮਾਨ ਮੁੱਕ ਗਿਆ, ਤਾਂ ਪਾਤਸ਼ਾਹ ਜੀ ਦਾ ਇਹ ਪਿਆਰਾ ਘੋੜਾ ਵੀ ਭੁੱਖ ਨਾਲ ਤੜਫ ਤੜਫ ਕੇ ਪ੍ਰਾਣ ਤਿਆਗ ਗਿਆ ਸੀ। ਦਸ਼ਮੇਸ਼ ਜੀ ਨੂੰ ਨੀਲੇ ਤੇ ਸ਼ਾਹ ਅਵਤਾਰ ਕਰਕੇ ਜਾਣਿਆ ਜਾਂਦਾ ਹੈ ਅਤੇ ਆਪ ਜੀ ਨੂੰ ਇਹ ਰੂਪ ਲੋਕਾਂ ਦੇ ਘਰਾਂ ਵਿੱਚ ਮਨ ਘਰ ਕੀਤਾ ਹੋਇਆ ਹੈ। ਜਿਵੇਂ ਲੋਕ ਕਹਿੰਦੇ ਹਨ, ਨੀਲਾ ਘੋੜਾ ਬਾਂਕਾ ਜੋੜਾ, ਹੱਥ ਵਿੱਚ ਬਾਜ ਸੁਹਾਏ ਨੇ, ਚਲੋ ਸਿੰਘੋ ਚੱਲ ਦਰਸ਼ਨ ਕਰੀਏ, ਸ੍ਰੀ ਗੁਰੂ ਗੋਬਿੰਦ ਸਿੰਘ ਆਏ ਨੇ। ਆਓ ਜਾਣੀਏ ਇਹ ਨੀਲਾ ਘੋੜਾ ਕੌਣ ਸੀ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੋਇਆ ਹੈ ਕਿ ਮਹਾਰਾਜ ਜੀ ਦੀ ਸਵਾਰੀ ਲਈ ਕਪੂਰੇ ਚੌਧਰੀ ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਇੱਕ ਬਹੁਤ ਸੁੰਦਰ ਘੋੜਾ ਭੇਂਟ ਕੀਤਾ, ਜਿਸ ਨੂੰ ਉਹਨਾਂ ਨੇ 1100 ਰੁਪਏ ਵਿੱਚ ਖਰੀਦਿਆ ਸੀ। ਸ੍ਰੀ ਦਸ਼ਮੇਸ਼ ਜੀ ਨੇ ਇਸ ਨੂੰ ਪ੍ਰਵਾਨ ਕਰਕੇ ਆਪਣੀ ਸਵਾਰੀ ਲਈ ਨਿਵਾਜਿਆ ਗਿਆ ਤੇ ਇਹਨਾਂ ਦਾ ਨਾਂ ਦਲ ਸ਼ਿੰਗਾਰ ਰੱਖਿਆ। ਭਾਈ ਸੰਤੋਖ ਸਿੰਘ ਜੀ ਲਿਖਦੇ ਹਨ, ਜੰਗਲ ਵਿਖੇ ਕਪੂਰਾ ਜਾਟ, ਕੇਤੀ ਬ੍ਰਾਹਮਣ ਕੋ ਪਤਰਾਠ, 101,000 ਧਨ ਦੇ ਕੇ, ਚੰਚਲ ਬਲੀ ਤੁਰੰਗਮ ਲੈ ਕੇ, ਸੋ ਹਜੂਰ ਮੈਂ ਦਇਓ ਪੁਚਾਈ, ਦੇਖਿਓ ਬੋਚਲ ਸੋ ਚਪਲਾਈ, ਆਪਣੇ ਝੜਪੇ ਹੇਤ ਪੰਧਾਰੋ, ਦਲ ਸ਼ਿੰਗਾਰ ਤਿਹ ਨਾਮ ਪਧਾਰੋ। ਇਹ ਘੋੜਾ ਇੰਨਾ ਸਿਆਣਾ ਅਤੇ ਸੰਵੇਦਨਸ਼ੀਲ ਸੀ ਕਿ ਪਿਆਸਾ ਹੋਣ ਦੇ ਬਾਵਜੂਦ ਉਹਨਾਂ ਤਲਾਬਾਂ ਵਿੱਚੋਂ ਪਾਣੀ ਨਹੀਂ ਪੀਂਦਾ ਸੀ ਜਿੱਥੇ ਨਿਰਗੁਣੇ ਪੁਰਸ਼ ਵਸਦੇ ਹੋਣ। ਉਹਨਾਂ ਥਾਵਾਂ ਤੋਂ ਨਹੀਂ ਲੰਘਦਾ ਸੀ ਜਿੱਥੇ ਤੰਬਾਕੂ ਬੀਜਿਆ ਹੋਵੇ। ਇੱਕ ਵਾਰ ਪਹਾੜੀਆਂ ਨੇ ਮਹਾਰਾਜ ਜੀ 'ਤੇ ਹੱਲਾ ਬੋਲਿਆ ਅਤੇ ਉਹਨਾਂ ਪਹਾੜੀਆਂ ਨੂੰ ਖਦੇੜ ਦਿੱਤਾ ਗਿਆ। ਮਹਾਰਾਜ ਜੀ ਦਾ ਹੁਕਮ ਸੀ, ਭੱਜੇ ਜਾਂਦੇ ਦੁਸ਼ਮਣ ਦਾ ਪਿੱਛਾ ਨਹੀਂ ਕਰਨਾ, ਪਰ ਸਿੰਘਾਂ ਨੂੰ ਇੰਨਾ ਜੋਸ਼ ਆਇਆ ਕਿ ਉਹਨਾਂ ਨੇ ਪਿੱਠ ਵਿਖਾ ਕੇ ਭੱਜ ਰਹੇ ਪਹਾੜੀਆਂ ਦਾ ਪਿੱਛਾ ਕਰਨ ਲੱਗੇ। ਹੁਕਮ ਅਬਦੂਲ ਦੇਖ ਕੇ ਮਹਾਰਾਜ ਜੀ ਨੇ ਸਿੰਘਾਂ ਵੱਲ ਪਿੱਠ ਕਰਕੇ ਨੀਲੇ ਨੂੰ ਵਾਪਸ ਮੋੜ ਲਿਆ। ਉਸ ਸਮੇਂ ਸਿੰਘਾਂ ਨੂੰ ਹਾਰ ਹੋਣੀ ਸ਼ੁਰੂ ਹੋ ਗਈ। ਭੁੱਲ ਦਾ ਪਛਤਾਵਾ ਕਰਨ ਲਈ ਦੋ ਸਿੰਘ ਮਹਾਰਾਜ ਜੀ ਦੇ ਪਿੱਛੇ ਦੌੜ ਕੇ ਪੁਕਾਰ ਕਰਨ ਲੱਗੇ, ਆਪ ਜੀ ਰੁਕੇ ਨਹੀਂ। ਇੱਕ ਸਿੰਘ ਨੇ ਆਪਣਾ ਘੋੜਾ ਸਰਪਟ ਦੌੜਾ ਕੇ ਗੁਰੂ ਸਾਹਿਬ ਦੇ ਅੱਗੇ ਲੰਘ ਕੇ ਫੁਰਤੀ ਨਾਲ ਨੀਲੇ ਦੇ ਅੱਗੇ ਲੀਕ ਵਾਹ ਦਿੱਤੀ ਤੇ ਹੱਥ ਬੰਨ੍ਹੇ ਕਿਹਾ, ਤੈਨੂੰ ਗੁਰੂ ਦੀ ਆਣ ਹੈ ਜੇ ਤੂੰ ਇੱਕ ਕਦਮ ਵੀ ਅੱਗੇ ਪੁੱਟਿਆ। ਇਹ ਸੁਣਦਿਆਂ ਹੀ ਅਤੀ ਫੁਰਤੀਲਾ ਕੱਦਾਵਰ ਨੀਲਾ ਬੁੱਤ ਬਣ ਕੇ ਖੜ੍ਹ ਗਿਆ। ਮਹਾਰਾਜ ਜੀ ਨੇ ਬਹੁਤ ਅੱਡੀਆਂ ਮਾਰੀਆਂ, ਇਸ ਨੂੰ ਚੱਲਣ ਲਈ ਕਿਹਾ, ਪਰ ਨੀਲੇ ਨੇ ਲੀਕ ਨਾ ਵੱਢੀ। ਸਤਿਗੁਰੂ ਜੀ ਹੱਸ ਪਏ, ਘੋੜੇ ਤੋਂ ਉਤਰ ਗਏ, ਲਾਡ ਨਾਲ ਬੋਲੇ ਕਿ ਤੂੰ ਤਾਂ ਕੋਈ ਮਸੰਦ ਹੈ ਜੋ ਇਹਨਾਂ ਦਾ ਲਿਹਾਜ਼ ਕਰਦਾ ਹੈ। ਸਿੰਘਾਂ ਨੇ ਖਿਮਾ ਮੰਗੀ ਤੇ ਨੀਲੇ ਦਾ ਧੰਨਵਾਦ ਕੀਤਾ। ਸਿੰਘ ਇਸ ਨੂੰ ਪਿਆਰ ਨਾਲ ਦਲ ਬਿਡਾਰ ਵੀ ਆਖਦੇ ਸਨ। ਜਦੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ 8 ਮਹੀਨਿਆਂ ਦਾ ਘੇਰਾ ਪਿਆ ਅਤੇ ਖਾਣ ਪੀਣ ਦਾ ਪੂਰਾ ਸਮਾਨ ਮੁੱਕ ਗਿਆ, ਤਾਂ ਪਾਤਸ਼ਾਹ ਜੀ ਦਾ ਇਹ ਪਿਆਰਾ ਘੋੜਾ ਵੀ ਭੁੱਖ ਨਾਲ ਤੜਫ ਤੜਫ ਕੇ ਪ੍ਰਾਣ ਤਿਆਗ ਗਿਆ। ਇਸ ਸਮੇਂ ਦਾ ਹਾਲ ਪੰਥ ਪ੍ਰਕਾਸ਼ ਵਿੱਚ ਇਉਂ ਲਿਖਿਆ ਹੈ, ਇੱਕ ਇੱਕ ਮੁੱਠੀ ਚਣੇ ਮਿਲੇ ਹਨ, ਅੱਠ ਪਹਿਰੇ ਸੋਭੀ ਨ ਥੈਂ ਥੈਂ, ਹਸਤੀ ਪ੍ਰਸਾਦੀ ਲੋ ਭਾਰੇ, ਦਲ ਬਿਡਾਰ ਸੇ ਘੋੜੇ ਮਾਰੇ।
ਤਾਂ ਬਹੁਤ ਹੀ ਬਹੁਤ ਹੀ ਪੀੜਦਾਇਕ ਇਸ ਨੀਲੇ ਨੇ ਆਪਣੀ ਜਾਨ ਦਿੱਤੀ ਅਤੇ ਇਤਿਹਾਸ 'ਚ ਅਮਰ ਹੋਇਆ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸਵਾਰੀ ਅਤੇ ਉਹਨਾਂ ਦਾ ਪਿਆਰਾ ਨੀਲਾ ਘੋੜਾ ਬਣ ਕੇ। ਲੋਕਾਂ ਨੂੰ ਅੱਜ ਵੀ ਯਾਦ ਹੈ। ਤਾਂ ਜੇ ਤੁਹਾਨੂੰ ਇਹ ਸਟੋਰੀ ਚੰਗੀ ਲੱਗੀ ਤਾਂ ਪਲੀਜ਼ ਪੇਜ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ। ਜਿੰਨੇ ਜ਼ਿਆਦਾ ਸਬਸਕ੍ਰਾਈਬ ਕਰੋਗੇ, ਉਨਾ ਹੀ ਮੈਨੂੰ ਮੋਟੀਵੇਸ਼ਨ ਮਿਲੇਗੀ ਅੱਗੇ ਹੋਰ ਵੀ ਇਤਿਹਾਸ ਦੀਆਂ ਸਟੋਰੀਜ਼ ਲੈ ਕੇ ਆਉਣ ਦੀ। ਧੰਨਵਾਦ, ਮਿਲਦੇ ਹਾਂ ਕਿਸੇ ਨੈਕਸਟ ਸਟੋਰੀ 'ਚ।